Diljit ਦੀ Sardar Ji 3 ਫਿਲਮ ਨੇ ਪੂਰੀ ਧੱਕ ਪਾਈ ਹੋਈ ਹੈ। ਇਹ ਧੱਕ ਓਵਰਸੀਜ਼ ਤੱਕ ਪਈ ਹੈ, ਬਾਹਰਲੇ ਮੁਲਕਾਂ ਤੱਕ ਪਈ ਹੈ, ਕਿਉਂਕਿ ਇੰਡੀਆ 'ਚ ਤਾਂ ਕੁਝ ਲੋਕਾਂ ਨੇ ਉਹ ਰਿਲੀਜ਼ ਹੀ ਨਹੀਂ ਹੋਣ ਦਿੱਤੀ। ਪਰ ਦਿਲਜੀਤ ਨੇ ਤੇ ਆਪਣੇ ਵਰਗੇ ਜੋ ਫੈਨਸ ਹੈ, ਉਹਨਾਂ ਨੇ ਇਹ ਦੱਸਤਾ ਕਿ ਚਾਹੇ ਇੰਡੀਆ 'ਚ ਰਿਲੀਜ਼ ਹੋਵੇ ਚਾਹੇ ਨਾ ਹੋਵੇ, ਜਿੰਨਾ ਵਿਰੋਧ ਕਰੋਗੇ ਓਨਾ ਡਟ ਕੇ ਸਾਹਮਣੇ ਆਵਾਂਗੇ। ਤੇ ਦਿਲਜੀਤ ਦੀ ਫਿਲਮ ਦੀ ਜੋ ਕਮਾਈ ਹੈ, Sardar Ji 3 ਫਿਲਮ ਦੀ, ਉਹ ਕਮਾਈ ਜੋ ਓਵਰਸੀਜ਼ 'ਚ ਹੋਈ ਹੈ, ਉਹ ਹਰ ਇੱਕ ਸਕਸੈਸਫੁਲ ਮੂਵੀ ਦਾ ਸੁਪਨਾ ਹੁੰਦਾ ਕਿ ਸਾਡੀ ਕਮਾਈ ਇਸ ਲੈਵਲ ਤੱਕ ਆ ਜਾਵੇ। ਤਾਂ ਕਿੰਨੀ ਕਮਾਈ ਕੀਤੀ ਹੈ ਦਿਲਜੀਤ ਦੀ Sardar Ji 3 ਨੇ ਬਾਹਰਲੇ ਮੁਲਕਾਂ 'ਚ ਤੇ ਸਪੈਸ਼ਲੀ ਪਾਕਿਸਤਾਨ 'ਚ, ਅੱਗੇ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ। ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਹੁਣ ਜਿੱਥੇ ਸਾਰੇ ਪੰਜਾਬੀ ਇਸ ਮੂਵੀ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ ਕਿ ਕਦੋਂ ਇਹ ਮੂਵੀ ਥੀਏਟਰ 'ਚ ਲੱਗੂਗੀ ਤੇ ਕਦੋਂ ਮੂਵੀ ਆਪਾਂ ਦੇਖਣ ਜਾਵਾਂਗੇ, ਪਰ ਇਹ ਮੂਵੀ ਇੰਡੀਆ 'ਚ ਰਿਲੀਜ਼ ਨਹੀਂ ਹੋ ਪਾਈ। ਪਰ ਜਿਵੇਂ ਦਾ ਕਾਰੋਬਾਰ ਬਾਹਰਲੇ ਮੁਲਕਾਂ 'ਚ ਇਸ ਫਿਲਮ ਨੇ ਕੀਤਾ, ਆਸਟ੍ਰੇਲੀਆ, ਯੂਕੇ, USA ਤੇ ਕੈਨੇਡਾ 'ਚ, ਉਹ ਬਾਕਮਾਲ ਹੈ। ਓਵਰਸੀਜ਼ ਦੀ ਜੇ ਕਮਾਈ ਦੀ ਗੱਲ ਕਰੀਏ, ਹੁਣ ਤੱਕ Sardar Ji 3 ਉਹ ਪੰਜਾਬੀ ਫਿਲਮ ਬਣ ਚੁੱਕੀ ਹੈ ਜਿਹਨੇ ਹੁਣ ਤੱਕ ਸਭ ਤੋਂ ਵੱਧ ਕਮਾਈ ਕੀਤੀ ਹੈ ਬਾਹਰਲੇ ਮੁਲਕਾਂ 'ਚ, ਤੇ ਉਹ ਕਮਾਈ ਹੈ ਤਕਰੀਬਨ 50 ਕਰੋੜ ਦੇ ਕਰੀਬ। ਤੇ ਇਸ ਫਿਲਮ 'ਚ ਪਾਕਿਸਤਾਨੀ ਐਕਟਰੈਸ ਸੀ ਹਾਨੀਆ ਆਮੀਰ, ਜਿਹਦੇ ਕਰਕੇ ਇੰਡੀਆ 'ਚ ਕੁਝ ਲੋਕਾਂ ਨੇ ਇਹਦਾ ਵਿਰੋਧ ਕੀਤਾ, ਉਹ ਫਿਲਮ ਨਹੀਂ ਲੱਗੀ। ਪਰ ਪਾਕਿਸਤਾਨ 'ਚ ਇਸ ਫਿਲਮ ਨੇ 32 ਕਰੋੜ ਰੁਪਏ ਕਮਾ ਲਏ ਨੇ ਤੇ ਆਪਣੇ ਆਪ 'ਚ ਇਹ ਇੱਕ ਬਹੁਤ ਵੱਡਾ ਰਿਕਾਰਡ ਹੈ। ਤੇ ਨਾ ਸਿਰਫ ਦਿਲਜੀਤ ਦੀ ਇਸ ਫਿਲਮ ਲਈ ਬਲਕਿ ਪੂਰੀ ਪੰਜਾਬੀ ਇੰਡਸਟਰੀ ਲਈ ਇਹ ਇੱਕ ਰਿਕਾਰਡ ਬ੍ਰੇਕਰ ਹੈ ਤੇ ਆਉਣ ਵਾਲੀਆਂ ਫਿਲਮਾਂ ਲਈ ਵੀ ਇੱਕ ਰਾਹ ਪੱਧਰਾ ਹੋ ਗਿਆ। ਜੇ ਗੱਲ ਕਰੀਏ ਦਿਲਜੀਤ ਦੀ Sardar Ji 1 ਤੇ Sardar Ji 2, ਉਹ ਵੀ ਫਿਲਮਾਂ ਕਾਮਯਾਬ ਰਹੀਆਂ, ਪਰ ਜੋ Sardar Ji 3 ਲੋਕਾਂ ਨੇ ਪਸੰਦ ਕੀਤੀ, ਉਹਦਾ ਸਭ ਤੋਂ ਵੱਡਾ ਕਾਰਨ ਇਹ ਵੀ ਰਿਹਾ ਜਿਸ ਤਰੀਕੇ ਨਾਲ ਦਿਲਜੀਤ ਦੀ ਫਿਲਮ ਦਾ ਵਿਰੋਧ ਹੋਇਆ। ਤੇ ਦਿਲਜੀਤ ਤਾਂ ਪਹਿਲਾਂ ਕਹਿੰਦਾ ਸੀ ਵੀ ਜਿੰਨਾ ਮੈਨੂੰ ਛੇੜੋਗੇ ਮੈਂ ਓਨਾ ਤੁਹਾਨੂੰ ਤੰਗ ਕਰਾਂਗਾ। ਤੇ ਜੇ ਤੁਸੀਂ ਵੀ ਇਸ ਗੱਲ ਨਾਲ ਐਗਰੀ ਹੋ ਤਾਂ ਕਮੈਂਟ 'ਚ ਜ਼ਰੂਰ ਲਿਖ ਦਿਓ, ਨਾ ਨਾ ਬੁੱਗੇ ਛੇੜੀਂ ਨਾ। ਹੁਣ ਅੱਗੇ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਫਿਲਮ ਅੱਗੇ ਪਰਫਾਰਮ ਕਰ ਰਹੀ ਹੈ, ਜਿਵੇਂ ਫਿਲਮ ਦੀ ਕਮਾਈ ਹੋ ਰਹੀ ਹੈ, ਅੱਗੇ ਕਿੰਨੇ ਹਫ਼ਤਿਆਂ ਤੱਕ ਇਹ ਕੰਟੀਨਿਊ ਰਹਿੰਦਾ ਹੈ ਤੇ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਵੀ ਜ਼ਰੂਰ ਦੱਸਿਓ ਕਿ ਜੋ Sardar Ji 3 ਫਿਲਮ ਨੇ ਰਿਕਾਰਡ ਸੈੱਟ ਕਰਤੇ, ਉਹਨਾਂ ਰਿਕਾਰਡਸ ਨੂੰ ਤੋੜਨ ਵਾਲੀ ਵੀ ਅੱਗੇ ਕਿਹੜੀ ਫਿਲਮ ਆ ਸਕਦੀ ਹੈ, ਕਿਹੜੇ ਐਕਟਰ ਦੀ ਫਿਲਮ ਆ ਸਕਦੀ ਹੈ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ।